ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਵਾਹਿਗੁਰੂ ਤੁਹਾਨੂੰ ਹਮੇਸ਼ਾ ਤਰੱਕੀਆਂ ਦੇਵੇ ਜੀ। ਅੱਜ ਆਪਾਂ ਫਿਰ ਤੋਂ ਲੱਗੇ ਹਾਂ ਜੀ ਕੱਪੜੇ ਧੋਣ, ਕਿਉਂਕਿ ਮਿਸਤਰੀ ਕਦੇ ਆ ਜਾਂਦੇ ਆ, ਕਦੇ ਚਲੇ ਜਾਂਦੇ ਆ, ਤੇ ਇਸ ਕਰਕੇ ਨਾ ਬਹੁਤ ਜ਼ਿਆਦਾ ਗਾਹ ਪਿਆ ਪਿਆ ਤੇ ਕੱਪੜਿਆਂ ਦਾ ਇਕੱਠੇ ਹੋ ਜਾਂਦੇ ਆ ਫਿਰ। ਇਸ ਕਰਕੇ ਉਧਰ ਮਸ਼ੀਨ ਲਗਾਈ ਹੋਈ ਆ ਤੇ ਧੋ ਹੋ ਰਹੇ ਨੇ ਹੁਣ। ਜਿੰਨੇ ਕੁ ਸੁੱਕ ਜਾਣਗੇ, ਅੱਜ ਆਪਾਂ ਸਾਰੇ ਹੀ ਧੋ ਦੇਣੇ ਆ। ਜਿੰਨੇ ਸੁੱਕ ਗਏ ਓਨੇ ਲਾਹ ਕੇ ਫਿਰ ਇੱਥੇ ਹੋਰ ਪਾ ਦੇਣੇ ਆ। ਤੇ ਅੱਜ ਧੋ ਦੇਣੇ ਆ, ਕਿਉਂਕਿ ਫਿਰ ਜਦੋਂ ਮਿਸਤਰੀ ਨੇ ਹੁਣ ਆ ਜਾਣਾ 5-4 ਦਿਨਾਂ ਤੱਕ ਕਹਿੰਦਾ ਸੀਗਾ, ਤੇ ਫਿਰ ਧੋ ਨਹੀਂ ਹੋਣੇ, ਪਤਾ ਵੀ ਸਭ ਫਿਰ ਇਕੱਠੇ ਹੋ ਕੇ ਫਿਰ ਧੋਤੇ ਜਾਣਗੇ, ਫਿਰ ਨਹੀਂ ਤਾਂ ਮਿੱਟੀ ਪਈ ਜਾਣੀ ਹੈ। ਇਸ ਕਰਕੇ ਹੁਣ ਆਪਾਂ ਜਾਂ ਫਿਰ ਤਾਰ ਕਿਸੇ ਹੋਰ ਪਾਸੇ ਬਣਾਵਾਂਗੇ। ਤੇ ਇਸ ਕਰਕੇ ਅੱਜ ਆਪਾਂ ਸਾਰੇ ਹੀ ਕੱਪੜੇ ਧੋ ਦੇਣੇ ਆ, ਤੇ ਜੇ ਇਹ ਸੁੱਕ ਜਾਣਗੇ ਫਿਰ ਦੂਜੇ ਨਵੇਂ ਇੱਥੇ ਪਾ ਦਾਂਗੇ ਹੋਰ। ਅੱਜ ਸਾਰਾ ਹੀ ਕੰਮ ਨਿਬੇੜ ਦੇਣਾ, ਜੇ ਕੁਛ ਨਹੀਂ ਛੱਡਣਾ ਹੈਗਾ ਕੱਪੜਿਆਂ ਦਾ। ਫਿਰ ਨਹੀਂ ਧੋਤੇ ਜਾਣਗੇ ਤਾਂ ਨਾ ਸਹੀ। ਫਿਰ ਆਪਾਂ, ਕਿਉਂਕਿ ਮਿਸਤਰੀ ਦਾ ਚਾਹ ਪਾਣੀ ਦਾ ਵੀ ਹੋ ਜਾਂਦਾ ਸਾਰਾ ਕੰਮ, ਤੇ ਫਿਰ ਭੰਨ ਤੋੜ ਫਿਰ ਅੰਦਰ ਸ਼ੁਰੂ ਹੋ ਜਾਣੀ ਆ, ਤੇ ਲਪਾਈ ਦਾ ਕੰਮ ਸ਼ੁਰੂ ਹੋ ਜਾਣਾ, ਫਿਰ ਲੈਂਟਰ ਦਾ ਕੰਮ ਸ਼ੁਰੂ ਹੋ ਜਾਣਾ, ਕੰਧਾਂ ਕਰਨੀਆਂ ਨੇ, ਸਾਰਾ ਕੁਛ। ਤੇ ਇਸ ਕਰਕੇ ਆਪਾਂ ਅੱਜ ਜਿੰਨੇ ਵੀ ਹੈਗੇ ਨੇ ਸਾਰੇ ਕੱਪੜੇ ਧੋ ਦੇਣੇ ਆ, ਤੇ ਫਿਰ ਦੇਖੀ ਜਾਊਗੀ ਜਦੋਂ ਕੰਮ ਹੋਊਗਾ। ਸਰਦਾਰ ਜੀ ਗਏ ਅੱਜ ਸਮਰਾਲੇ ਨੂੰ, ਤੇ ਹੁਣ ਉਹ ਆਉਣਗੇ, ਗਏ ਹੋਏ ਆ। ਤੇ ਆਪਾਂ ਚਲੋ ਜੀ ਧੋਈ ਜਾਂਦੇ ਆ ਕੱਪੜੇ। ਫਿਰ ਘਰ ਦੇ ਸਾਰੇ ਕੰਮ, ਰੋਟੀ ਬਣਾਉਣੀ, ਉਹ ਕਰਨੀ, ਸਾਰੀ ਦਿਹਾੜੀ ਬਿਜ਼ੀ ਬਿਜ਼ੀ ਚੱਲੀ ਜਾਂਦਾ ਕੰਮ। ਕਿਉਂਕਿ ਅਸੀਂ ਜੋ ਵੀ ਕੰਮ ਕਰਦੇ ਹਾਂ, ਅਸੀਂ ਆਪਣੇ ਹੱਥੀਂ ਕਰਦੇ ਹਾਂ। ਅਸੀਂ ਮਤਲਬ ਮੈਂ ਨਾ ਕਦੇ ਕਿਸੇ ਤੋਂ ਕੱਪੜੇ ਧਵਾਏ ਨੇ, ਨਾ ਹੀ ਕਦੇ ਕਿਸੇ ਤੋਂ ਰੋਟੀ ਲਹਾਈ ਆ। ਚਾਹੇ ਬਾਹਰੋਂ ਜਦੋਂ ਮਰਜ਼ੀ ਆਈਏ ਤਾਂ ਆਪਾਂ ਨੇ ਕੰਮ ਆਪਣੇ ਆਪ ਹੀ ਕਰਨੇ ਆ। ਰੋਟੀ, ਕਈ ਲੋਕ ਹੁੰਦੇ ਆ ਬਾਹਰੋਂ ਆਉਂਦੇ ਆ ਤਾਂ ਰੋਟੀ ਵਾਲੀ ਲਗਾ ਲੈਂਦੇ ਆ, ਉਹ ਲਗਾ ਲੈਂਦੇ ਆ, ਪਰ ਨਹੀਂ। ਹਾਂ, ਜਦੋਂ ਕੋਈ ਪ੍ਰੋਗਰਾਮ ਹੁੰਦਾ ਫਿਰ ਤਾਂ ਆਪਾਂ ਨੂੰ ਜ਼ਰੂਰੀ ਲਹਾਉਣੀ ਓ ਪੈਂਦੀ ਆ, ਪਰ ਅਦਰਵਾਈਜ਼ ਆਪਾਂ ਜਦੋਂ ਅਸੀਂ ਆਪਣੇ ਆਪ ਹੀ ਰੋਟੀ ਲਾਹ ਕੇ ਖਾਂਦੇ ਹਾਂ, ਆਪ ਹੀ ਆਪਣੇ ਕੱਪੜੇ ਹਮੇਸ਼ਾ ਆਪ ਹੀ ਧੋਂਦੇ ਹਾਂ। ਮੈਂ ਕਦੇ ਕਿਸੇ ਤੋਂ ਮਤਲਬ ਬਹੁਤਾ ਕੰਮ ਨਹੀਂ ਕਰਵਾਇਆ ਰੋਟੀ ਪਾਣੀ ਦਾ। ਰੋਟੀ ਪਾਣੀ ਅਸੀਂ ਆਪ ਹੀ ਬਣਾਉਂਦੇ ਹਾਂ, ਨਾ ਹੀ ਘਰ ਦੇ ਖਾਂਦੇ ਆ ਕਿਸੇ ਦੇ ਹੱਥ ਦੀ ਬਹੁਤੀ। ਜਦੋਂ ਪ੍ਰੋਗਰਾਮ ਹੁੰਦਾ ਚਲੋ ਫਿਰ ਤਾਂ ਵਧੀਆ ਬੰਦੇ ਨੇ ਆਪਣੇ ਕੋਲੇ, ਵਧੀਆ ਸਾਫ਼ ਸੁਥਰੇ, ਤੇ ਫਿਰ ਆਪਾਂ ਉਹਨਾਂ ਤੋਂ ਬਣਵਾ ਲਈਦੀ ਆ। ਤੇ ਨਹੀਂ ਤਾਂ ਅਸੀਂ ਆਪੇ ਹੀ ਸਾਰਾ ਰੋਟੀ ਪਾਣੀ, ਸਬਜ਼ੀ, ਜੋ ਵੀ, ਕੱਪੜੇ ਮੈਂ ਕਦੇ ਕਿਸੇ ਤੋਂ ਨਹੀਂ ਧਵਾਏ ਹੈਗੇ, ਕੱਪੜੇ ਮੈਂ ਆਪਣੇ ਆਪ ਹੀ ਧੋਂਦੀ ਆ। ਤੇ ਆ ਕੇ ਵੀ ਕਦੇ ਐ ਨਹੀਂ ਹੋਇਆ ਹੈਗਾ ਵੀ ਬਾਹਰੋਂ ਆਏ ਆ ਜਾਂ ਰੋਟੀ ਕਿਸੇ ਤੋਂ ਲਹਾ ਲਈਏ ਜਾਂ ਵੀ ਆਪਾਂ ਵਿਹਲੇ ਰਹੀਏ। ਨਹੀਂ, ਜਿੰਨਾ ਕੁ ਹੁੰਦਾ ਉਨਾ ਕੁ ਆਪਾਂ ਕੰਮ ਕਰ ਲਈਦਾ। ਐ ਨਹੀਂ ਹੈਗਾ ਵੀ ਸਾਰੇ ਕਿਸੇ ਸਿਰ ਤੇ ਛੱਡਦੇ ਹਾਂ। ਹਾਂ, ਝਾੜੂ ਪੋਚਾ ਜ਼ਰੂਰ ਕਰਵਾ ਲੈਂਦੇ ਹਾਂ। ਤੇ ਉਹ ਵੀ ਹੁਣ ਕਿੰਨੇ ਦਿਨ ਹੋ ਗਏ ਆ, ਉਹ ਵਿਚਾਰੀ ਮੇਰੀ ਜੋ ਆਉਂਦੀ ਸੀ ਬਿੰਦਰ, ਉਹਦੇ ਹਸਬੈਂਡ ਦੀ ਡੈਥ ਹੋ ਗਈ ਹੈ, ਇਸ ਕਰਕੇ ਉਹ ਆ ਨਹੀਂ ਰਹੀ ਹੈਗੀ ਹੁਣ। ਹੁਣ ਝਾੜੂ ਪੋਚਾ ਵੀ ਜਿੰਨਾ ਸਫਾਈ ਸਫੂਈ ਹੁੰਦੀ ਅਸੀਂ ਆਪੇ ਹੀ ਕਰਦੇ ਹਾਂ, ਤੇ ਕਦੇ ਕਿਸੇ ਨੂੰ ਨਹੀਂ ਕਿਹਾ ਹੈਗਾ। ਤੇ ਚਲੋ ਉਹਦੇ ਤੇ ਵੀ ਮੁਸੀਬਤ ਪਈ ਹੋਈ ਆ, ਆਪਾਂ ਕਹਿ ਵੀ ਨਹੀਂ ਸਕਦੇ ਹੈਗੇ ਹੁਣ। ਤੇ ਬਾਕੀ ਸਫਾਈਆਂ ਸਫੂਈਆਂ ਹੁਣ ਅਸੀਂ ਆਪੇ ਹੀ ਕਰਦੇ ਹਾਂ। ਤੇ ਚਲੋ ਕੋਈ ਗੱਲ ਨਹੀਂ, ਕੰਮ ਆਪਣਾ ਕਰਮ ਹੈ, ਆਪਣੇ ਹੱਥੀਂ ਕਰਨਾ ਜ਼ਰੂਰੀ ਆ। ਹੁਣ ਵਿਹਲੇ ਤਾਂ ਰਹਿ ਕੇ ਸਰਦਾ ਵੀ ਨਹੀਂ ਹੈਗਾ ਕਦੇ। ਹੁਣ ਬਾਹਰ ਜਾਂਦੇ ਹਾਂ, ਉੱਥੇ ਕਿਹੜਾ ਨਹੀਂ ਕਰਦੇ, ਝਾੜੂ ਪੋਚਾ ਵੀ ਕਰਦੇ ਹਾਂ, ਕੱਪੜੇ ਵੀ ਉੱਥੇ ਆਪਣੇ ਹੱਥ ਨਾਲੇ ਆਪੇ ਹੀ ਧੋਨੇ ਆ, ਸਾਰੇ ਕੰਮ ਉੱਥੇ ਵੀ ਆਪੇ ਹੀ ਹੁੰਦੇ ਨੇ। ਉੱਥੇ ਕਿਹੜਾ ਕੋਈ ਕੰਮ ਵਾਲੀ ਹੁੰਦੀ ਹੈ ਜਾਂ ਕੋਈ ਕੰਮ ਵਾਲਾ ਹੁੰਦਾ, ਉੱਥੇ ਵੀ ਸਾਰੇ ਕੰਮ ਆਪੇ ਹੀ ਕਰਨੇ ਪੈਂਦੇ ਆ। ਇਸ ਕਰਕੇ ਇੱਥੇ ਵੀ ਅਸੀਂ ਸਾਰੇ ਕੰਮ ਆਪਣੇ ਆਪੇ ਹੀ ਕਰਦੇ ਆ। ਚਲੋ ਜੀ, ਹੁਣ ਜਿਹੜੇ ਰਹਿ ਗਏ ਆ, ਆਹ ਥੋੜੇ ਸੁੱਕਣ ਵਾਲੇ ਹੈਗੇ ਆ ਕੱਪੜੇ, ਹੁਣ ਜਿਹੜੇ ਰਹਿ ਗਏ ਆ ਉਹ ਆਪਾਂ ਫਿਰ ਮਤਲਬ ਉਹ ਵੀ ਧੋਨੇ ਆ ਹੁਣ। ਚਲੋ ਜੀ, ਫਾਈਨਲੀ ਆਪਣੇ ਕੱਪੜੇ ਗਏ ਨੇ ਧੋਤੇ ਗਏ ਨੇ ਸਾਰੇ। ਤੇ ਹੁਣ ਸਰਦਾਰ ਜੀ ਆਉਂਦੇ ਨੇ, ਫੋਨ ਆ ਗਿਆ ਉਹਨਾਂ ਦਾ। ਫਿਰ ਆਪਾਂ ਬਣਾਉਂਦੇ ਆ ਜੀ ਘੁੱਟ ਘੁੱਟ ਚਾਹ, ਫਿਰ ਬਹਿ ਕੇ ਪੀਂਦੇ ਆ ਤੇ ਨਾਲੇ ਗੱਲਾਂ ਬਾਤਾਂ ਮਾਰਦੇ ਆ ਤੇ ਨਾਲੇ ਪੁੱਛਦੇ ਆ ਵੀ ਜਿਹੜੇ ਕੰਮ ਗਏ ਸੀ ਉਹ ਹੋ ਗਿਆ ਉਹਨਾਂ ਦਾ। ਚਲੋ ਜੀ, ਮਿਲਦੇ ਆ ਫਿਰ ਬਾਅਦ ਵਿੱਚ ਤੇ ਪੀਂਦੇ ਆ ਫਿਰ ਚਾਹ ਜਦੋਂ ਆ ਜਾਣਗੇ ਤੇ ਫਿਰ ਆਪਾਂ ਮਿਲਦੇ ਆ ਜੀ। ਫਾਈਨਲੀ ਸਾਰਾ ਕੰਮ ਮੁੱਕ ਗਿਆ ਤੇ ਟੈਨਸ਼ਨ ਹੋ ਗਈ ਖਤਮ ਹੁਣ। ਹੁਣ ਦੇਖਦੇ ਆ ਕੀ ਕਰਨਾ ਅੱਗੇ। ਜਿਹੜੇ ਆਪਣੇ ਕੱਪੜੇ ਸੁੱਕ ਗਏ ਸੀ ਉਹ ਆਪਾਂ ਥੋੜੇ ਲਾਹ ਕੇ ਕੁਰਸੀਆਂ ਦੇ ਉੱਪਰ ਰੱਖਤੇ ਨੇ ਤੇ ਜਦੋਂ ਸਾਰੇ ਸੁੱਕ ਜਾਣਗੇ ਫਿਰ ਆਪਾਂ ਇਹਨਾਂ ਦੀਆਂ ਤਹਿਆਂ ਲਗਾ ਕੇ ਫਿਰ ਇਹਨਾਂ ਨੂੰ ਦੇਵਾਂਗੇ ਟਿਕਾ। ਚਲੋ ਜੀ, ਆਪਣਾ ਕੰਮ ਮੁੱਕ ਗਿਆ ਕੱਪੜਿਆਂ ਦਾ ਅੱਜ।
ਗਾਜਰਾਂ ਕਿੱਥੇ ਰੱਖਾਂ, ਕਿੱਥੇ ਰੱਖਾਂ?
ਕੰਮ ਹੋ ਗਏ ਸਾਰੇ? ਚਲੋ ਵਧੀਆ, ਵਿਹਲੇ। ਮੈਂ ਕਿਹਾ ਅਸੀਂ ਬਹਿ ਕੇ ਚਾਹ ਪੀਂਦੇ ਆ ਤੇ ਤੁਰਦੇ ਫਿਰਦੇ ਹੀ ਚਾਹ ਪੀਣ ਲੱਗ ਗਏ ਤੁਸੀਂ। ਚਲੋ ਬੈਠੀਏ ਉੱਥੇ, ਬਹਿ ਕੇ ਚਾਹ ਪੀਂਦੇ ਆ। ਦੇਖੋ ਮੈਂ ਅੱਜ ਕਿੰਨਾ ਕੰਮ ਕੀਤਾ ਤੁਹਾਡੇ ਗਏ ਗਏ। ਸਾਰੇ ਕੱਪੜੇ ਧੋਤੇ ਆ, ਹੁਣ ਮਿਸਤਰੀ ਲੱਗੂਗਾ ਫਿਰ ਆਪਾਂ ਨੇ ਵਿਹਲੇ। ਧੋਤੇ ਵੀ ਨਹੀਂ ਜਾਣੇ, ਜਾਂ ਤਾਂ ਫਿਰ ਤਾਰ ਕਿਸੇ ਹੋਰ ਪਾਸੇ ਬੰਨ੍ਹ ਦਿਓ, ਫਿਰ ਹੋ ਜਾਊਗਾ, ਫਿਰ ਧੋਤੇ ਜਾਣੇ। ਗਰਮੀ ਹੈਗੀ ਬਹੁਤ ਅੱਜ। ਧੁੱਪ ਬਹੁਤ ਲੱਗਦੀ ਆ। ਚੁੱਭਦੀ ਆ ਧੁੱਪ।
ਵੀ ਜਿਵੇਂ ਠੰਡ ਚੱਲੀ।
ਐਤਕੀਂ ਧੁੰਦ ਧੰਦ ਪਈ ਓ ਨਹੀਂ ਹੈਗੀ। ਹੈਂ?
ਫਰਵਰੀ ਚ ਲੱਗਦੀ ਹੁੰਦੀ ਐ ਜੀ ਗੱਲ, ਇੱਕ ਨਾ ਧੁੱਪ।
ਹਾਂ, ਦਿਨ ਵੱਡੇ ਵੱਡੇ ਨਹੀਂ ਲੱਗਦੇ ਹੈਗੇ, ਅੱਗੇ ਨਾਲੋਂ ਵੱਡੇ ਹੋ ਗਏ ਦਿਨ। ਧੁੰਦ ਨਹੀਂ ਪਈ ਨਾ ਹੈਗੀ। ਕੀ ਪਤਾ ਐਂਡ 'ਚ ਜਾ ਕੇ ਪੈ ਜਾਵੇ ਫਿਰ ਗਾਹਾਂ। ਕੋਈ ਪਤਾ ਨਹੀਂ ਹੁੰਦਾ, ਫਿਰ ਗਾਹਾਂ ਮਾਰਚ ਅਪ੍ਰੈਲ ਤੱਕ ਠੰਡ ਹੋ ਜਾਂਦੀ ਹੈ ਕਈ ਵਾਰ।
ਜਨਵਰੀ ਤੋਂ ਸਟਾਰਟ ਹੋ ਗਏ।
ਹਾਂ, ਹੁਣ ਸਮਾਂ ਬਦਲ ਗਿਆ ਅੱਗੇ ਨਾਲੋਂ। ਚਲੋ ਬੈਠੀਏ, 10 ਮਿੰਟ ਰੈਸਟ ਕਰੀਏ। ਭੂਆ ਭਤੀਜਾ ਬੈਠੇ ਆ ਇਕੱਠੇ ਹੋਏ। ਮਸਾਂ ਸਾਡੀ ਭੂਆ ਜੀ ਨੂੰ ਟਾਈਮ ਲੱਗਿਆ ਅੱਜ ਆਉਣ ਦਾ। ਕਿੰਨੇ ਦਿਨ ਹੋ ਗਏ। ਨਾਲੇ ਅਸੀਂ ਸਬਜ਼ੀ ਲਈ ਗਾਜਰਾਂ ਗੁਜਰਾਂ ਕੱਟਦੇ ਆਂ, ਨਾਲੇ ਸਾਡੀ ਭੂਆ ਜੀ ਨਾਲ ਮਾਰਦੇ ਆਂ ਗੱਲਾਂ, ਨਾਲੇ ਹੁਣ ਫੇਰ ਪੀਂਦੇ ਆਂ ਚਾਹ। ਸਾਰੀ ਦਿਹਾੜੀ ਚਾਹ ਏ ਚਾਹ।
ਨਾ ਬਣਾਈ ਚਾਹ ਨੇ ਤਾਂ।
ਕਿਉਂ? ਥੋੜ੍ਹੀ ਜਿਹੀ।
ਬੈਠੇ ਆ ਚਾਹ ਤੇ।
ਚਾਹ ਹੁਣ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਤਾਂ ਪੀਵਾਂਗੇ ਹੀ ਆਪਾਂ। ਐ ਥੋੜ੍ਹਾ ਠੰਡ ਹੈ, ਠੰਡ 'ਚ ਹੋਰ ਕੀ ਕੰਮ ਆ? ਚਾਹ, ਚਾਹ, ਚਾਹ।
ਪਹਿਲਾਂ ਸੁੱਖੀ ਆ ਗਈ।
ਹਾਂਜੀ।
ਫੇਰ ਚਾਹ ਬਣਾ ਲਈ ਉੱਥੇ।
ਅੱਛਾ।
ਉਹ ਉਹਨਾਂ ਨੇ ਕੱਲ੍ਹ ਪਰਸੋਂ ਖੋਆ ਕੱਢਿਆ ਸੀ, ਉਹ ਪੀਣੀ ਹੈ।
ਆਹੋ, ਬਰਫੀ ਆ ਗਈ ਮੇਰੇ ਕੋਲ।
ਫੇਰ ਕਹਿੰਦੀ ਆ
ਸੁੱਖੀ ਨੇ ਬਣਾਈ ਸੀ ਬਰਫੀ, ਭੇਜਤੀ ਸੀ।
ਬਣਾਈ ਹੋਣੀ, ਇੱਧਰ ਵੀ ਕੱਢਿਆ ਸੀ ਖੋਆ।
ਅੱਛਾ।
ਤੇ ਫਿਰ ਕੱਲ੍ਹ ਕੇ ਫਿਰ ਮੈਂ ਪਹਿਲਾਂ ਰੋਟੀ ਦਿੱਤੀ, ਤੁਸੀਂ ਕੀ ਕਰੀ ਜਾਂਦੇ ਹੋ, ਅਸੀਂ ਕਿੰਨਾ ਕੁਛ ਖਾਈ ਜਾਈਏ।
ਮੈਂ ਵੀ ਹੁਣ ਸ਼ਹੀਦੀ ਦਿਨ ਲੰਘ ਜਾਣ, ਫਿਰ ਆਪਾਂ ਕੱਢਾਂਗੇ ਖੋਆ। ਪਹਿਲਾਂ ਮੈਂ ਕਿਹਾ ਚੱਲ ਹੁਣ ਅਜੇ ਨਾਲੇ ਥੋੜ੍ਹਾ ਕੰਮ ਜਿਹਾ ਸ਼ੁਰੂ ਹੋ ਜੂਗਾ, ਸੈਟਿੰਗ ਜਿਹੀ ਹੋ ਜੂਗੀ।
ਇੱਧਰ ਕਿਹਦਾ ਲਗਾਇਆ?
ਚਲੋ, ਮੈਂ ਲੈ ਕੇ ਆਈ ਚਾਹ। ਆ ਜਾ, ਆ ਜਾ, ਆ ਜਾ।
ਲਓ ਜੀ।
ਆ ਗਿਆ।
ਪੈਪ ਹੈਗਾ ਇੱਥੇ?
ਧੋਣ ਨੂੰ ਕੀ ਹੈ, ਰਹਿਣ ਦਿੰਨੇ ਆ ਤੂੰ।
ਮਾਰ ਦੇਣਾ ਪਾਣੀ ਮਾੜਾ ਜਿਹਾ। ਪੈਪ ਹੈਗਾ ਇੱਥੇ?
ਕੀ ਕਰਨਾ?
ਮਾੜਾ ਮਾਰ ਦੇਣਾ ਪਾਣੀ। ਭਰ ਦੀ ਮਸ਼ੀਨ ਵਾਲੀ ਫਿਰ।
ਦੇਸੀ ਹੈ ਜੀ।
ਫਿਰ ਭਾਈ ਮੈਨੂੰ ਕਹਿੰਦੇ ਦਿਖਾ ਕੇ ਲੈ ਕੇ ਆਉਣਾ। ਮੈਂ ਕਿਹਾ ਚੱਲ। ਉਹ ਕਹਿੰਦਾ ਗੱਡੀ ਤੂੰ ਚਲਾ, ਕਹਿੰਦਾ। ਇਹ ਤਾਂ ਉਹਦਾ ਨਹੀਂ ਸੀ ਗੁਰਮੁਖ ਵਾਲੀ ਉਹ।
ਅੱਛਾ, ਇਹ ਤਾਂ ਹੈ ਨਹੀਂ ਸੀ ਆਪਣੇ ਵਾਲੀ ਗੱਡੀ ਦਾ।
ਹੈਂ?
ਘਰ ਹੈ ਹੀ ਨਹੀਂ ਸੀ ਗੱਡੀ ਇਹ।
ਕੱਲ੍ਹ?
ਫਿਰ ਜਦ ਤਾਂ ਤੂੰ ਗਿਆ ਹੋਇਆ ਸੀਗਾ।
ਉੱਥੋਂ ਆ ਕੇ ਫਿਰ ਭਾਈ ਮੈਂ ਮਨਦੀਪ ਨੂੰ ਦਵਾਈ ਦਵਾ ਕੇ ਲੈ ਕੇ ਆਇਆ। ਤੇ
ਮੂਹਰਲਾ ਸ਼ੀਸ਼ਾ ਧੋ ਦੀ।
ਸਾਰੀ ਸਾਫ਼ ਕਰ ਦੇਣੇ, ਸ਼ੀਸ਼ੇ ਸਾਫ਼ ਕਰਕੇ ਸਮਾਰ ਕੇ।
ਹਾਂ, ਮਿੱਟੀ 'ਚ ਇੰਨੀ 'ਚ ਕਿੱਥੇ ਗਏ ਸੀ?
ਉਹਦੀ ਘਰੇ ਖੜੀ ਸੀ ਬਸ।
ਅੱਛਾ।
ਜਿਹੜਾ ਚਲਾਵਾਂ ਫਿਰ ਜਿਵੇਂ ਜਿੱਧਰ ਜਾਣਾ ਧੋ ਲੈਂਦਾ ਹੁੰਦਾ। ਅੱਜ ਮੈਂ ਸਵੇਰ ਦੇ ਬੂਟ ਨਹੀਂ ਪਾਏ ਹੈਗੇ, ਮੈਂ ਸਲੀਪਰੇ ਪਾਏ, ਮੈਂ ਧੋਣਾ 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 ਧੋਣਾ, ਪਰ ਟਾਈਮ ਹੀ ਨਹੀਂ ਲੱਗਿਆ। ਹੁਣ ਟਾਈਮ ਲੱਗਿਆ। ਮੈਂ ਫਿਰ ਵੀ ਜਾਣਾ ਚੰਗੀ ਲੱਗਦੀ ਆ ਨਾ, ਸਾਫ਼ ਸੁਥਰੀ ਹੁੰਦੀ ਗੱਡੀ।
ਹਾਂ, ਉਹੀ ਤਾਂ ਹੈਗਾ।
ਮੈਂ ਮੋਟਰਸਾਈਕਲ ਲੈ ਕੇ ਜਾਣਾ, ਲੈ ਮੋਟਰਸਾਈਕਲ ਹੀ ਮਾਰ।
ਨਹੀਂ। ਮੈਂ ਤੁਰ ਕੇ ਜਾਣਾ।
ਲੈ ਜਾ ਤੂੰ।
ਜਾਂ ਹੁਣ ਲੈ ਜਾ।
ਆ ਲਿਆਉਂਗਾ, ਆ ਗੱਡੀ ਛੱਡ।
ਮੋਟਰਸਾਈਕਲ ਲੈ ਜਾ, ਉੱਧਰ ਉੱਧਰ ਖੜਾ ਲਈ ਇਹ ਇਹਨੇ। ਫਿਰ ਮੋਟਰਸਾਈਕਲ ਛੱਡ ਜੀ, ਗੱਡੀ ਲੈ ਜੀ। ਇੱਕ ਚੀਜ਼ ਛੱਡ ਜਾਇਆ ਕਰ, ਇੱਕ ਲੈ ਜਾਇਆ ਕਰ।
ਪਹਿਲਾਂ ਅਮਰੂਦ ਤੋੜ ਲਈਏ।
ਅਮਰੂਦ ਹੈਗੇ ਆ?
ਹੋਰ ਇੱਕ ਦੋ। ਨਹੀਂ।
ਪਹਿਲਾਂ ਆਹ ਦੇਖ, ਮੈਂ ਸਿੱਟਿਆ ਇੱਥੇ ਕੱਚਾ ਸੀਗਾ। ਮੈਂ ਵੀ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਤੋੜ ਦੋ ਇੱਕ ਅੱਧਾ।
ਇਹ ਬੀਜ ਨੇ ਕਿ ਨਹੀਂ ਇਹ?
ਉਹ ਬੀਜ ਇੱਧਰ ਕਿੰਨੇ ਪਏ ਨੇ, ਸਾਰੇ ਚੱਕ ਲੈਣੇ ਨੇ, ਉਹ ਬੀਜਣੇ ਹੀ ਆ।
ਕੱਲ ਬੀਜੇਗਾ?
ਹੈ?
ਕੱਲ ਬੀਜੇਗਾ?
ਹੁਣ ਸੁੱਟ ਦਾਂਗੇ, ਹਜੇ ਕਿਹੜਾ ਜੰਮਣੇ ਨੇ ਉਹ।
ਰਿਸ਼ਤੇਦਾਰ ਲੈ ਗਏ ਬੀਜਣ ਨੂੰ।
ਬੀਜਣ ਨੂੰ ਵੀ ਲੈ ਕੇ ਚੱਕ ਕੇ।
ਕਹਿੰਦੇ ਤਾਂ ਅਮਰੂਦ ਇਹ ਬੜਾ ਸੋਹਣਾ ਕਹਿੰਦੇ।
ਆਹ ਉਹ ਦੇਖ, ਅੰਦਰ ਉਹ ਗਿਰੇ ਨਹੀਂ ਪਏ ਹੈਗੇ, ਉਹ ਐਨ ਪੱਕੇ ਹੋਏ ਨੇ। ਉਹ ਆਪਾਂ ਇੱਕ ਵਾਰ ਕਿਆਰੀ ਜਿਹੀ ਸਿੱਟ
ਕੇ ਲੈ ਗਿਆ।
ਮੱਕੀ ਦੀ ਰੋਟੀ ਚੁੱਲ੍ਹੇ ਤੇ, ਸਰੋਂ ਦਾ ਸਾਗ। ਕਿੰਨੀ ਵਧੀਆ ਲੱਗਦੀ ਹੈ ਨਾ ਮੱਕੀ ਦੀ ਰੋਟੀ, ਬਾਹਰੋਂ ਆ ਕੇ ਚੁੱਲ੍ਹਾ ਬਾਲਣਾ ਸੋਹਣਾ ਲੱਗਦਾ। ਕਿੰਨੀ ਵਧੀਆ ਰੜਦੀ ਹੈ ਰੋਟੀ, ਵਧੀਆ ਰੜ ਰੜ ਕੇ ਵਧੀਆ ਸਵਾਦ ਲੱਗਦੀ ਹੈ ਨਾ।
ਚੁੱਲ੍ਹੇ ਦੀ ਅੱਗ ਦੀ ਰੜੀ ਹੋਈ ਵਧੀਆ ਲੱਗਦੀ।
ਹਾਂ, ਅੱਗ ਦੀ ਰੜੀ ਹੋਈ ਵਧੀਆ ਲੱਗਦੀ ਹੈ, ਉੱਦਾਂ ਨਹੀਂ।
ਉਹ ਗੈਸ ਦੇ ਉੱਤੇ ਆਪਾਂ ਚੁੱਲ੍ਹ ਉਹਦੇ ਤੇ ਕਰ ਲੈਂਦੇ ਆ ਨਾ, ਤਵਿਆਂ ਤੇ।
ਉਹ ਗੱਲ ਨਹੀਂ ਬਣਦੀ ਹੈਗੀ ਜਿਹੜੀ ਇਹਦੇ ਉੱਪਰ ਬਣਨੀ ਹੈ। ਦੇਖੋ ਕਿੰਨੀ ਵਧੀਆ ਰੜ ਗਈ ਐ ਚੁੱਲ੍ਹੇ ਤੇ। ਓ ਮਾਈ ਗੌਡ। ਉੱਥੇ ਇਹ ਚੀਜ਼ਾਂ ਨੂੰ ਅਜੇ ਤਰਸ ਰਹੇ ਹਾਂ, ਕੋਈ ਨਾ ਕਿਸੇ ਦਿਨ ਆਪਾਂ ਉੱਥੇ ਵੀ ਚੁੱਲ੍ਹੇ ਬਣਾਵਾਂਗੇ। ਆਸਟ੍ਰੇਲੀਆ ਵਿੱਚ ਵੀ ਚੁੱਲ੍ਹੇ ਹੋਣਗੇ ਸਾਡੇ, ਆਊਗਾ ਟਾਈਮ।